ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਤੇ ਲੋ ਜੀ, ਇੱਧਰ ਚਾਹ ਤਾਂ ਪਹਿਲਾਂ ਬਣਾ ਲਈ ਆ, ਕੇਨੀਆਂ ਧੋ ਕੇ ਰੱਖਤੀਆਂ, ਦੁੱਧ ਮਿਣਤਾ, ਮਿਣ ਕੇ ਢੱਕਣ ਲਗਾ ਤੇ। ਇਹਨਾਂ ਨੂੰ ਹੁਣ ਦੁੱਧ ਪਾਉਣ ਤੋਰਦੇ ਆਪਾਂ। ਇਹਨਾਂ ਨੂੰ ਤੋਰਤਾ ਦੁੱਧ ਪਾਉਣ, ਇਹ ਦੁੱਧ ਗਰਮ ਕਰ ਦਈਏ। ਇਹ ਪਤੀਲੇ 'ਚ ਰੱਖ ਲਿਆ ਦੁੱਧ, ਮੈਂ ਨੀਚੇ ਧਰ ਕੇ ਆਉਣੀ ਆ, ਨਾਲੇ ਹਾਰੇ 'ਚ। ਆਟਾ ਗੁੰਨਤਾ, ਆਟਾ ਗੁੰਨ ਕੇ ਕੰਮ ਨਿਬੇੜ ਕੇ, ਲਓ ਜੀ, ਇਹ ਦੁੱਧ ਧਰਿਆ ਵਾ ਸੀਗਾ, ਮੈਂ ਖੜ੍ਹ ਗਈ ਸੀਗੀ ਥੋੜ੍ਹਾ ਚਿਰ। ਤੇ ਲਓ ਜੀ, ਇਹ ਦੁੱਧ ਹੁਣ ਹਾਰੇ 'ਚ ਧਰਿਆ ਈ ਨੀਚੇ। ਤਵਾ ਧੋ ਦੇਣੀ ਨੇ, ਤਵਾ ਧੋ ਕੇ ਹੁਣ ਲਓ ਜੀ ਆ ਕੇ ਭਾਂਡੇ ਮਾਂਜਾਂਗੇ ਫਿਰ।
ਲਓ ਜੀ, ਪਾਣੀ ਤਾਂ ਹੁਣ ਹੈ ਨਹੀਂ, ਲਾਈਟ ਭੱਜ ਗਈ ਆ, ਟੈਂਕੀ ਖਤਮ ਹੋ ਗਈ ਆ। ਹੁਣ ਫਿਰ ਆਪਾਂ ਕੀ ਕਰ ਸਕਦੇ ਹਾਂ, ਭਾਂਡੇ ਤਾਂ ਕਰ ਦਿੰਦੇ ਹਾਂ ਇਕੱਠੇ, ਹੁਣ ਆਪਾਂ ਫਿਰ ਰੋਟੀ ਲਾ ਲੈਂਦੇ ਹਾਂ ਇੰਨੇ। ਦੁੱਧ ਧਰਤਾ ਏ ਤੱਤਾ, ਗੋਹੇ ਲਾ ਗਏ ਸੀਗੇ ਆਪਾਂ ਇੱਥੇ, ਝਾੜੂ ਲਾ ਗਏ, ਕੰਮ ਨਿਬੇੜ ਗਏ, ਦੁੱਧ ਤੱਤਾ ਧਰਤਾ, ਧੂੰਆਂ ਹੋ ਰਿਹਾ, ਦਿਖ ਨਹੀਂ ਰਿਹਾ ਬਹੁਤ ਜ਼ਿਆਦਾ। ਲਓ ਜੀ, ਦੁੱਧ ਧਰਤਾ, ਹੁਣ ਲਾਉਂਦੇ ਹਾਂ ਰੋਟੀ ਆਪਾਂ।
ਗਿਆ ਆਪਣਾ ਹੁਣ ਕੰਪਲੀਟ, ਇਹ ਰਹਿ ਗਈ ਇੱਕ ਦੋ ਰੋਟੀਆਂ ਰਾੜ ਦਈਏ, ਰਾੜ ਕੇ ਆਟਾ ਚੱਕ ਦਈਏ, ਵਾਧੂ ਹੁੰਦਾ ਆਪਣੇ ਥੋੜ੍ਹਾ ਜਿਹਾ, ਫੇਰ ਦੁਪਹਿਰੇ ਦੇਖਾਂਗੇ, ਨਹੀਂ ਸ਼ਾਮ ਨੂੰ। ਭਾਂਡੇ ਕਰਤੇ ਇਕੱਠੇ। ਤੇ ਲਓ ਜੀ, ਪਾਣੀ ਹੈ ਨਹੀਂ ਸੀਗਾ, ਪੋਚਾ ਆਪਾਂ ਨੇ ਪਹਿਲਾਂ ਲਗਾਤਾ। ਇਹ ਪੋਚਾ ਲੱਗਿਆ, ਫਰਿੱਜ ਦਾ ਪਾਣੀ ਪਿੱਛੇ ਡੁੱਲ ਗਿਆ, ਚੋ ਗਿਆ, ਬਰਫ਼ ਸਾਰੀ ਖੁਰ ਗਈ ਆ। 6 ਵਜੇ ਦੀ ਲਾਈਟ ਭੱਜੀ ਵੀ ਆ ਤੇ ਫਿਰ ਆਪਾਂ ਨੇ ਇਹਦੇ ਕਰਕੇ ਇੱਧਰ ਪੋਚਾ ਲਗਾਤਾ। ਤੇ ਲਓ ਜੀ, ਦੁੱਧ ਧਰਿਆ ਆਏ ਸੀਗੇ ਹਾਰੇ 'ਚ ਆਪਾਂ, ਦੁੱਧ ਧਰਿਆ ਆਏ ਸੀਗੇ, ਦੁੱਧ ਚੱਕ ਲਿਆਏ ਅੰਦਰ। ਹੁਣ ਇਹ ਦੁਪਹਿਰ ਦੀ ਵੀਡੀਓ ਆ। ਤੇ ਦਾਲ ਧਰਿਆ ਏ, ਦੁੱਧ ਦੇਖੋ ਰਿੱਝ ਰਿੱਝ ਕੇ ਵਧੀਆ, ਉਂਝ ਤਾਂ ਘਿਓ ਨਿਕਲਿਆ ਆ, ਮੈਂ ਦੇਖੂੰਗੀ, ਪਰ ਇਹਦੇ ਵਿੱਚ ਹੁਣ ਆਥਣੇ ਦੁੱਧ ਪਾ ਕੇ ਰਿੜਕੂੰਗੀ ਮੈਂ ਸਵੇਰੇ, ਇੱਕਣ ਫਿਰ ਜ਼ਿਆਦਾ ਰੜ ਜਾਂਦਾ। ਮੈਂ ਲਾ ਲਈ ਅੰਦਰ, ਚੱਕ ਲਈ, ਦੇਖਦੇ ਹਾਂ ਸਵੇਰੇ ਰਿੜਕ ਲਾਂਗੇ। ਤੇ ਲਓ ਜੀ ਵਾਹਿਗੁਰੂ ਜੀ, ਇੱਧਰ ਮਸਾਲਾ ਧਰ ਲਿਆ ਆਪਾਂ ਨੇ ਦਾਲ ਦਾ। ਇੱਧਰ ਮੈਂ ਦੁੱਧ ਗਰਮ ਕਰਤਾ ਬੇਟੇ ਦੀ, ਮਿੱਠਾ ਪਾਉਂਦੀ ਸੀਗੀ ਮੈਂ, ਸ਼ੱਕਰ ਪਾ ਦਾਂ, ਮਹਾਂ ਆ ਕੇ ਪੀ ਲੂਗਾ ਜੇ ਪੀਣੀ ਹੋਊ ਘੁੱਟ ਕੁ। ਚਾਹ ਅਸੀਂ ਪੀ ਲਈ ਸੀਗੀ ਦੁਪਹਿਰੇ, ਤੇ ਫਿਰ ਮੈਂ ਹੁਣ ਬਣਾਈ ਓ ਨਹੀਂ, ਮੈਂ ਦੁੱਧ ਹੀ ਕਰਤਾ, ਅਸੀਂ ਵੀ ਪੀ ਲਿਆ। ਮੈਂ ਤਾਂ ਘੁੱਟ ਕੁ ਇਹ 'ਚੋਂ ਲੈ ਲੂੰਗੀ, ਕੁਛ ਬੇਟੇ ਨੂੰ ਦੇ ਦੂੰਗੀ। ਇੱਧਰ ਆਪਾਂ ਹੁਣ ਮਸਾਲਾ ਭੁੰਨ ਲੈਂਦੇ ਹਾਂ, ਦਾਲ ਆਪਾਂ ਚੱਕ ਲਿਆਏ ਅੰਦਰ। ਤੇ ਲਓ ਜੀ, ਮਸਾਲਾ, ਪਿਆਜ਼ ਕੱਟ ਲਿਆ, ਹਰੀਆਂ ਮਿਰਚਾਂ ਕੱਟ ਲਈਆਂ, ਕੱਟ ਕੇ ਸਮਾਰ ਕੇ ਪਿਆ ਮਸਾਲਾ ਭੁੰਨ ਲਈਏ। ਮਸਾਲਾ ਭੁੰਨ ਕੇ ਪਾਤਾ ਇਹ ਪਤੀਲੇ 'ਚ। ਤੇ ਲਓ ਜੀ ਵਾਹਿਗੁਰੂ ਜੀ, ਮਸਾਲਾ ਤਾਂ ਆਪਣਾ ਭੁੱਜ ਗਿਆ, ਇਹਦੇ 'ਚ ਪਾ ਲੈਂਦੇ ਹਾਂ ਪਾਣੀ। ਹੁਣ ਪਾਣੀ ਪਾ ਕੇ ਹੁਣ ਇਹਨੂੰ ਰਿੰਨ ਲਈਏ ਥੋੜ੍ਹਾ ਜਿਹਾ, ਨਾਲੇ ਤਾਂ ਘਿਓ ਲੱਗਿਆ ਵਾ ਆਲੇ ਦੁਆਲੇ, ਥੋੜ੍ਹਾ ਜਿਹਾ ਰਿੰਨ ਲਈਏ, ਰਿੰਨ ਕੇ ਫਿਰ ਪਾ ਲੈਂਦੇ ਹਾਂ ਆਪਾਂ ਪਤੀਲੇ 'ਚ, ਰਲਾ ਦਿੰਦੇ ਹਾਂ। ਲਓ ਜੀ, ਰਿੱਝ ਗਿਆ ਏ ਤੇ ਹੁਣ ਇਹਦੇ 'ਚ ਪਾ ਲੈਂਦੇ ਹਾਂ ਆਪਾਂ ਰਿੰਨ ਲਾਂਗੇ। ਮੈਂ ਥੋੜ੍ਹਾ ਜਿਹਾ ਪਾਣੀ ਹਰੇ ਰੇਝਾ ਪੈ ਜਾਵੇ, ਫਿਰ ਮੈਨੂੰ ਐਂ ਸੀਗਾ ਖਰਾਬ ਨਾ ਹੋ ਜਾਵੇ ਕਿਤੇ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਰਿੱਝ ਗਈ ਆਪਣਾ ਮਸਾਲਾ ਚੰਗੀ ਤਰ੍ਹਾਂ, ਕਾਫੀ ਪਾਣੀ ਪਾਇਆ ਸੀਗਾ ਥੋੜ੍ਹਾ ਜਿਹਾ, ਮੈਂ ਰਿੰਨ ਲਿਆਉਂ। ਲਓ ਜੀ ਵਾਹਿਗੁਰੂ ਜੀ, ਮਸਾਲਾ ਹੁਣ ਰਿੱਝ ਰਿਹਾ ਆਪਣਾ ਅਤੇ ਇੱਧਰ ਹੁਣ ਆਪਾਂ ਤੜਕਾ ਲੈ ਲਈਏ। ਤੜਕਾ ਹੋਰ ਰਿੱਝ ਜਾਵੇ ਥੋੜ੍ਹਾ ਜਿਹਾ, ਮੈਨੂੰ ਵੀ ਐਂ ਹੋ ਗਿਆ ਸੀਗਾ ਪਾਣੀ ਪਾਇਆ ਵਾ, ਥੋੜ੍ਹਾ ਜਿਹਾ ਹੋਰ ਰਿੰਨ ਲਾਂ। ਰਿੰਨ ਕੇ ਫਿਰ ਇਹਦੇ ਵਿੱਚ ਦਾਲ ਰਲਾ ਲਾਂਗੇ ਆਪਾਂ, ਇਹਨੂੰ ਮਸਾਲੇ ਨੂੰ ਉਹਦੇ ਵਿੱਚ ਪਾ ਦਾਂਗੇ। ਦਾਲ ਪਾ ਲਈ ਪਹਿਲਾਂ ਇਹਦੇ 'ਚ, ਫਿਰ ਇਹਨੂੰ ਚੱਕ ਕੇ ਉਹਦੇ ਵਿੱਚੇ ਪਾਤਾ, ਮਸਾਲੇ ਨੂੰ ਰਲਾ ਤਾ। ਦਾਲ ਉੱਧਰ ਰਿੰਨ ਲਾਂਗੇ ਥੋੜ੍ਹੀ ਜਿਹੀ ਹੋਰ ਨਾਲੇ। ਅਤੇ ਲਓ ਜੀ, ਇੱਧਰ ਕਰ ਲਿਆ ਆਪਾਂ ਘਿਓ ਗਰਮ। ਘਿਓ ਗਰਮ ਕਰਕੇ ਇਹ ਪਿਆਜ਼, ਹਰੀਆਂ ਮਿਰਚਾਂ ਮੈਂ ਰਗੜ ਲਈਆਂ ਸੀਗੀਆਂ ਪਹਿਲਾਂ, ਪਈਆਂ ਸੀਗੀਆਂ, ਮੈਂ ਕਿਹਾ ਖਰਾਬ ਹੀ ਹੋ ਜਾਣੀ 8-10, ਅਤੇ ਫਿਰ ਮੈਂ ਚਟਣੀ ਬਣਾ ਲੈਣੀ ਅੱਜ ਇਹਦਾ। ਘਿਓ ਦਾ ਲਗਾ ਲੈਂਦੇ ਹਾਂ ਤੜਕਾ ਅਤੇ ਪਾ ਲਿਆ ਨੂਣ। ਨੂਣ ਪਾ ਕੇ ਹੁਣ ਇਹਨੂੰ ਮਿਕਸ ਕਰ ਲੈਂਦੇ ਹਾਂ। ਤੜਕਾ ਭੁੰਨੂਗੀ ਤਾਂ ਮੈਂ ਥੋੜ੍ਹਾ ਜਿਹਾ ਹੀ, ਕਿਉਂਕਿ ਫਿਰ ਪਾਣੀ ਜਿਹਾ ਸੋਕ ਲੈਂਦੀ ਆ। ਥੋੜ੍ਹਾ ਥੋੜ੍ਹਾ ਭੁੰਨ ਕੇ ਘਿਓ ਜੇ ਦਾ ਰੱਖ ਲਾਂਗੇ, ਹੁਣ ਸ਼ਾਮ ਨੂੰ ਖਾ ਲਾਂਗੇ ਸਵੇਰੇ। ਅਤੇ ਲਓ ਜੀ ਵਾਹਿਗੁਰੂ ਜੀ, ਨੂੰ ਭੁੰਨ ਲਿਆ। ਭੁੰਨ ਕੇ ਇਹਨੂੰ ਰਲਾ ਦਈਏ, ਨਾਲੇ ਤਾਂ ਨੂਣ ਰਲ ਜੂਗਾ ਚੰਗੀ ਤਰ੍ਹਾਂ। ਅਤੇ ਇੱਧਰ ਆਟਾ ਗੁੰਨਤਾ ਏ, ਆਟਾ ਗੁੰਨ ਕੇ ਕੱਢ ਲਿਆ ਬਾਹਰ ਕੌਲੇ 'ਚ ਆਪਾਂ ਨੇ। ਅਤੇ ਮੈਂ ਇੱਕ ਰੋਟੀ 'ਤੇ ਰੱਖ ਕੇ ਦੇਖਦੀ ਸੀਗੀ, ਨਾਲੇ ਨੂਣ ਮਿਰਚ ਦੇਖਦੀ ਸੀਗੀ। ਦਾਲ ਆਪਣੀ ਰਿੱਝ ਗਈ, ਤਿਆਰ ਆ। ਅਤੇ ਫਿਰ ਹੁਣ ਰੋਟੀ ਲਾ ਲਾਂਗੇ, ਜਦੋਂ ਉਹ ਆਉਣਗੇ ਉਦੋਂ ਹੀ। ਕੰਮ ਨਿਬੇੜ ਲਿਆ, ਸਾਰਾ ਕੰਮ ਹੋਇਆ ਪਿਆ ਆਪਣਾ। ਦਾਲ ਇੰਨੀ ਰਿੱਝ ਰਹੀ ਸੀਗੀ, ਮੈਂ ਕਿਹਾ ਘੱਟ ਕਰ ਦੇਣੀ ਇਹਨੇ, ਹੋਰ ਰਿੰਨ ਲੈਣੀ ਆ। ਅਤੇ ਲਓ ਜੀ ਵਾਹਿਗੁਰੂ ਜੀ, ਰਿੰਨ ਕੇ ਰੱਖ ਲੈਣੀ ਆ, ਫਿਰ ਆਥਣੇ ਸਵੇਰੇ ਕੰਮ ਆ ਜੂਗੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਫਿਰ ਰੋਟੀ ਲਾ ਦਾਂਗੇ, ਨਾਲੇ ਮਾਂਜ ਦਾਂਗੇ ਭਾਂਡੇ, ਕੇਨੀਆਂ ਕੂਨੀਆਂ ਦੁੱਧ ਪਾ ਕੇ ਆਉਣਗੇ ਜਦੋਂ। ਅਤੇ ਲੋ ਜੀ, ਕੰਮ ਆਪਣੇ ਨਿਬੜ ਗਏ ਸਾਰੇ ਕਰਤੇ।